ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa Boutique and Vlogs ਵਿੱਚ। ਅੱਜ ਦੀ ਵੀਡੀਓ ਵਿੱਚ Shimmer Cotton ਦੇ ਸੂਟ ਲੈ ਕੇ ਆਏ ਹਾਂ। ਕਲਰ ਕੰਬੀਨੇਸ਼ਨ ਬਹੁਤ ਵਧੀਆ ਜੀ, ਡਿਜ਼ਾਈਨਿੰਗ ਛੋਟੇ ਫਲਾਵਰਾਂ ਦੇ ਵਿੱਚ, ਪ੍ਰਿੰਟ ਦੇ ਵਿੱਚ ਡਿਜ਼ਾਈਨਿੰਗ ਹੈ ਜੀ ਤੇ ਕੰਟਰਾਸਟ ਦੇ ਵਿੱਚ ਸੂਟ ਹੈ। ਜਿਵੇਂ ਦੇਖੋ ਨਿਊ ਡਿਜ਼ਾਈਨ ਆਇਆ ਜੀ ਇਹ Shimmer Cotton ਦੇ ਵਿੱਚ। ਠੀਕ ਹੈ ਜੀ, ਕੰਟਰਾਸਟ ਦੇ ਵਿੱਚ ਹੈ ਜੀ। ਮਹਿੰਦੀ ਗ੍ਰੀਨ ਇਹਦੇ ਨਾਲ ਬਾਟਮ ਹੈ ਜੀ। ਜਿਵੇਂ ਸ਼ਰਟ ਦਾ ਪ੍ਰਿੰਟ ਹੈ ਉਵੇਂ ਹੀ ਬਾਟਮ ਦਾ ਪ੍ਰਿੰਟ ਹੈ ਜੀ, ਪਲੇਨ ਨਹੀਂ ਜੀ ਹੈ।
ਉਹਦੇ ਨਾਲ ਸ਼ਰਟ ਲੈਂਦਾ ਬਜ਼ਾਰੋਂ।
ਤੇ ਇਹਦੇ ਨਾਲ ਤਮੰਨਾ ਬ੍ਰਾਂਡ ਦਾ ਸੂਟ ਹੈ ਜੀ ਇਹ, 1700 ਪ੍ਰਾਈਸ ਹੈ ਜੀ।
ਜੈਕਟ ਮੈਂ ਕੀ ਪਾ ਲਿਆਵਾਂਗੇ ਆਪਣੀ ਗੱਡੀ 'ਚ ਰਾਤ।
ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ,
ਹੋਰ
ਮਸ਼ਲੀਨ ਦਾ ਦੁਪੱਟਾ।
ਸ਼ਰਟ ਲਿਆਵਾਂ ਬਲੈਕ ਪੈਂਟ ਨਾਲ ਯਾਰ, ਸ਼ਰਟ
ਠੀਕ ਹੈ ਜੀ, ਹੁਣ ਕਲਰ ਦਿਖਾਉਂਦੇ ਆ ਇਹਦੇ ਵਿੱਚ। ਵਾਈਨ ਕਲਰ ਹੈ ਜੀ।
ਦੇਖ ਲਈ, ਇਹ ਬਹੁਤ ਟਾਈਮ ਪਿਆ ਯਾਰ।
ਠੀਕ ਹੈ ਜੀ, ਵਾਈਨ ਕਲਰ ਹੋ ਗਿਆ, ਇਹ ਦੁਪੱਟਾ ਹੋ ਗਿਆ ਜੀ। ਗਾਜਰੀ ਕਲਰ ਹੋ ਗਿਆ ਦੁਪੱਟਾ। ਤੇ ਇਹਦੇ ਵਿੱਚ ਫਰੋਜੀ ਕਲਰ ਹੈ ਜੀ, ਇਹਦੇ ਵਿੱਚ ਫਰੋਜੀ ਕਲਰ ਹੈ ਜੀ। ਇਹ ਦੁਪੱਟਾ ਹੋ ਗਿਆ ਜੀ ਮਸ਼ਲੀਨ ਦਾ। ਠੀਕ ਹੈ ਜੀ, ਤਿੰਨ ਚਾਰ ਕਲਰ ਹੈ ਜੀ, ਨਿਊ ਆਏ ਹੈ ਜੀ ਇਹ, 1700 ਪ੍ਰਾਈਸ ਹੈ ਜੀ। ਹਾਂਜੀ, ਇੱਕ ਪ੍ਰਿੰਟ ਦੇ ਵਿੱਚ ਹੈ ਜੀ ਸੂਟ। ਹਾਂਜੀ, ਬਲੈਕ ਕਲਰ ਦੇ ਵਿੱਚ Shimmer Cotton ਹੈ ਜੀ, ਪਲੇਨ ਬਾਟਮ ਹੈ ਜੀ ਇਹਦੇ ਨਾਲ ਪ੍ਰਿੰਟਡ। ਠੀਕ ਹੈ ਜੀ, Shimmer Cotton ਦੇ ਵਿੱਚ ਹੀ ਬਾਟਮ ਹੈ ਜੀ।
ਲਾਲ ਰੰਗ ਦਾ ਕੱਪੜਾ ਚਾਹੀਦਾ ਆਪਾਂ ਨੂੰ, ਅਗਰ ਮੰਨ ਲੱਡੂ ਲੱਡੂ ਬੰਨਣੇ ਹੁੰਦੇ ਥੋੜਾ ਮੋਟਾ।
ਤੇ ਇਹਦੇ ਨਾਲ ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ।
ਇਹ ਮਲ ਮਲ ਦੀ ਮਤਲਬ ਲਾਲ
ਕੰਮ ਤਾਂ ਲਾਲ
ਲਾਲ ਵੀ ਹੈ।
ਠੀਕ ਹੈ ਜੀ, ਡਿਜ਼ਾਈਨਰ ਦੁਪੱਟਾ, ਬਾਰਡਰ ਬਣਿਆ ਹੋਇਆ, ਸੈਂਟਰ ਦੇ ਵਿੱਚ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ।
ਪੱਗ ਵਾਲਾ ਕੱਪੜਾ ਮਿਲੂਗਾ ਜੀ, ਮਲਮਲ
ਹਾਂਜੀ, ਕੇ ਪ੍ਰਿੰਟ ਹੈ ਜੀ, ਇਵੇਂ ਆਏਗਾ ਜੀ ਇਹ।
ਕੱਪੜਾ ਹੁੰਦਾ ਜਿਵੇਂ।
ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ। ਠੀਕ ਹੈ ਜੀ, ਤੇ ਕੰਟਰਾਸਟ ਦੇ ਵਿੱਚ ਬਾਟਮ ਹੈ ਜੀ ਇਹਦੀ, Shimmer Cotton ਦੇ ਵਿੱਚ ਬਾਟਮ ਹੈ ਜੀ। 1700 ਪ੍ਰਾਈਸ ਹੈ ਜੀ।
ਆ ਰਿਹਾ।
ਦੁਪੱਟਾ ਹੀ ਬਹੁਤ ਸੋਹਣਾ ਜੀ ਇਹਦਾ, ਮਸ਼ਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਇੱਕ ਇਹਦੇ ਵਿੱਚ ਵਾਈਨ ਕਲਰ ਹੈ ਜੀ, ਵਾਈਨ ਕਲਰ ਵੀ ਬਹੁਤ ਸੋਹਣਾ ਹੈ ਜੀ। ਬਾਟਮ ਡਿਜ਼ਾਈਨਰ ਹੋਏਗੀ ਜੀ,
25 ਰੁਪਏ ਦਾ ਆ ਜਾਏਗਾ ਮੀਟਰ, ਸਵਾ ਮੀਟਰ ਲਏਂਗੇ
ਹੂੰ।
ਪ੍ਰਿੰਟਡ ਦੇ ਵਿੱਚ ਬਾਟਮ ਹੈ ਜੀ ਇਹਦੀ।
60 ਰੁਪਏ ਦਾ ਬੈਠੇਗਾ।
ਇਹ ਸ਼ਰਟ ਹੋ ਗਈ ਜੀ ਤੇ ਇਹ ਡਿਜ਼ਾਈਨਰ ਦੁਪੱਟਾ ਹੋ ਗਿਆ ਜੀ।
ਉਹ ਆਰਾਮ ਨਾਲ ਜੋ ਮਰਜ਼ੀ।
ਵੀਡੀਓ ਵਿੱਚ ਇੰਨੇ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
1.25 ਮੀਟਰ।